ਤੁਸੀਂ ਤੇ Malwa mv TV ਅਤੇ ਨਿਊਜ਼ ਟੁਡੇ ਪੰਜਾਬ। ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਬਲਾਕ ਭਵਾਨੀਗੜ੍ਹ ਦੀਆਂ। ਜੀ ਬਿਲਕੁਲ, ਜਾਣਕਾਰੀ ਦੇ ਦਿੰਦੇ ਹਾਂ, ਬਲਾਕ ਭਵਾਨੀਗੜ੍ਹ ਦੇ ਪਿੰਡ ਰਾਮਪੁਰਾ ਦੇ ਵਿੱਚ ਉਸ ਸਮੇਂ ਹੰਗਾਮਾ ਹੋ ਜਾਂਦਾ ਹੈ ਜਿਸ ਸਮੇਂ ਬਾਕੀ ਉਮੀਦਵਾਰਾਂ ਨੂੰ ਉਹਨਾਂ ਦੇ ਚੋਣ ਨਿਸ਼ਾਨ ਦੇ ਦਿੱਤੇ ਜਾਂਦੇ ਨੇ, ਲੇਕਿਨ ਦੋ ਵਾਰਡ ਦੇ ਮੈਂਬਰਾਂ ਨੂੰ ਜਿਹੜੇ ਚੋਣ ਨਿਸ਼ਾਨ ਨੇ ਜਿਹੜੇ ਨਹੀਂ ਦਿੱਤੇ ਜਾਂਦੇ। ਜੀ ਬਿਲਕੁਲ, ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਭਵਾਨੀਗੜ੍ਹ ਦੇ ਫੂਡ ਸਪਲਾਈ ਦਫ਼ਤਰ ਦੇ ਬਾਹਰ ਦੀਆਂ। ਰਾਮਪੁਰੇ ਪਿੰਡ ਦੇ ਉਮੀਦਵਾਰ ਨੇ ਜਿਹੜੇ ਉਹ ਫੂਡ ਸਪਲਾਈ ਦਫ਼ਤਰ ਦੇ ਬਾਹਰ ਪਹੁੰਚ ਜਾਂਦੇ ਨੇ। ਸੋ ਪ੍ਰਸ਼ਾਸਨ ਦੇ ਨਾਲ ਗੱਲਬਾਤ ਕਰਦੇ ਨਜ਼ਰ ਆ ਰਹੇ ਨੇ। ਗੱਲਬਾਤ ਕਰਦੇ ਹਾਂ, ਉਮੀਦਵਾਰਾਂ ਦੇ ਵੱਲੋਂ ਦੱਸਿਆ ਗਿਆ ਕਿ ਉਹਨਾਂ ਨੂੰ ਚੋਣ ਨਿਸ਼ਾਨ ਨੇ ਜਿਹੜੇ ਉਹ ਨਹੀਂ ਦਿੱਤੇ ਗਏ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋ, ਸਰਕਾਰ ਖਿਲਾਫ ਨਾਅਰੇਬਾਜ਼ੀ ਕਰਦੇ ਨਜ਼ਰ ਆ ਰਹੇ ਨੇ ਪਿੰਡ ਵਾਸੀ। ਕੀ ਕਹਿਣਾ ਹੈ ਉਮੀਦਵਾਰਾਂ ਦਾ ਤੇ ਪਿੰਡ ਵਾਸੀਆਂ ਦਾ, ਤੁਹਾਨੂੰ ਉਹ ਵੀ ਸੁਣਾਉਣੇ ਆ।
ਸਰਕਾਰ ਮੁਰਦਾਬਾਦ! ਲੋਕਾਂ ਦਾ ਏਕਾ ਜਿੰਦਾਬਾਦ! ਭੁੱਖੀ ਸਰਕਾਰ ਮੁਰਦਾਬਾਦ! ਆਮ ਆਦਮੀ ਸਰਕਾਰ ਮੁਰਦਾਬਾਦ!
ਕੀ ਨਾਮ ਹੈ ਜੀ?
ਸਰ, ਮੇਰਾ ਨਾਮ ਦਲਜੀਤ ਸਿੰਘ ਆ, ਪਿੰਡ ਰਾਮਪੁਰਾ। ਤੇ ਸਰ, ਮੈਂ ਕੈਂਡੀਡੇਟ 5 ਨੰਬਰ ਵਾਰਡ ਚੋਂ ਚੋਣ ਲੜ ਰਿਹਾ ਤੇ ਮੇਰਾ ਨਾ ਲਿਸਟ 'ਚੋਂ ਅੱਜ ਨਾਮ ਕੱਢਤਾ ਤੇ ਨਾ ਸਾਨੂੰ ਚੋਣ ਨਿਸ਼ਾਨ ਦੇ ਰਹੇ ਸੀ ਤੇ ਨਾ ਆਮ ਆਦਮੀ ਪਾਰਟੀ ਨਾਲ ਸ਼ਰੇਆਮ ਧੱਕਾ ਤੇ ਰਾਤ ਵੀ ਸਾਡੇ ਨਾਲ ਬਹੁਤ ਧੱਕਾ ਕਰਿਆ, ਪਰ ਸਾਡੇ ਨਾਲ ਪਬਲਿਕ ਜਿਹੜੀ ਬਹੁਤ ਵਧੀਆ ਜੁੜੀ ਹੋਈ ਆ। ਤੇ ਅਸੀਂ ਉੱਥੋਂ ਆਪਣੇ ਕੈਂਡੀਡੇਟ ਸਰਪੰਚ ਸਾਹਿਬ ਨੂੰ ਕਢਾ ਕੇ ਲਿਆਏ। ਜਦੋਂ ਅਸੀਂ 9 ਵਜੇ ਆਏ ਹਾਂ, ਉੱਥੇ ਪ੍ਰੈਸ਼ਰ ਉਹਨਾਂ ਤੇ ਬਹੁਤ ਜ਼ਿਆਦਾ ਪਾਇਆ ਜਾ ਰਿਹਾ ਸੀ, ਠੀਕ ਹੈ ਜੀ। ਤੇ ਸਾਨੂੰ ਹੁਣ ਨਿਸ਼ਾਨ ਤਾਂ ਦਿੱਤੇ ਨੇ, ਪਰ ਸਾਨੂੰ ਅਜੇ ਵੀ ਡਾਊਟ ਆ। ਜਿੱਥੇ ਸਾਤੋਂ ਸਾਈਨ ਕਰਾਏ ਨਾ ਹੁਣ ਵੀ ਰਜਿਸਟਰ ਦੇ ਉੱਪਰ, ਉੱਥੇ ਫਲੂਇਡ ਲੱਗੀ ਹੋਈ ਆ। ਜਿਹੜਾ ਹੈਗਾ ਵੀ ਸਾਡੇ ਤੇ ਕੋਈ ਨਾ ਕੋਈ ਪਹਿਲਾਂ ਲਿਖਿਆ ਹੋਇਆ ਸੀ, ਉੱਤੇ ਫਲੂਇਡ ਲਾ ਕੇ ਉੱਪਰ ਸਾਈਨ ਕਰਾਇਆ। ਸਾਨੂੰ ਹਲੇ ਵੀ ਡਾਊਟ ਆ ਵੀ ਸਾਡੇ ਨਾਲ ਵੋਟਾਂ 'ਚ ਵੀ ਧੱਕਾ ਹੋਊਗਾ, ਪਰ ਅਸੀਂ ਇਹ ਧੱਕਾ ਹੋਣ ਨਹੀਂ ਦੇਣਾ ਹੈਗਾ। ਜੋ ਵੀ ਆਪਣੇ ਸਾਰਾ ਪਿੰਡ ਸਾਡੇ ਨਾਲ ਆ ਨਗਰ, ਪਰ ਅਸੀਂ ਇਹੋ ਜਿਹਾ ਧੱਕਾ ਹੋਣੇ ਆ। ਚੋਣ ਲੜ ਲਓ, ਜੇ ਤੁਹਾਨੂੰ ਪਸੰਦ ਕਰਦੇ ਨੇ ਲੋਕ ਤਾਂ ਤੁਹਾਨੂੰ ਚੁਣ ਲੈਣਗੇ, ਨਹੀਂ ਸਾਨੂੰ ਚੁਣ ਲੈਣਗੇ, ਠੀਕ ਹੈ ਨਾ? ਚੋਣ ਲੜ ਲਓ ਆਪਦੀ, ਜਿਹੜਾ ਕੁਛ ਹੋਊਗਾ ਅੱਗੇ ਚਲੋ ਜਿੱਤ ਹਾਰ ਬਣੀ ਆਈ ਆ, ਪਰ ਆਹ ਸ਼ਰੇਆਮ ਧੱਕਾ ਨਾ ਕਰੋ, ਗੁੰਡਾਗਰਦੀ ਨਾ ਕਰੋ। ਫੇਰ ਵੀ ਤੁਸੀਂ ਪਿੰਡ 'ਚ ਰਹਿਣਾ ਤੇ ਵੋਟਾਂ ਮੰਗਣ ਤੁਸੀਂ ਵੀ ਆਉਣਾ। ਆਮ ਆਦਮੀ ਪਾਰਟੀ ਅਸੀਂ 2014 ਤੋਂ, ਭਗਵੰਤ ਮਾਨ ਸਾਹਿਬ ਨਾ ਸਾਡੇ 2014 ਚ ਆਏ ਸੀ ਪਹਿਲੀ ਵਾਰੀ, ਜਦੋਂ ਅਸੀਂ ਮੰਨ ਲਾ ਅਸੀਂ ਛੋਟੇ ਛੋਟੇ ਹੁੰਦੇ ਸੀ, ਵੋਟਾਂ ਵੀ ਨਹੀਂ ਬਣੀਆਂ, ਉਦੋਂ ਦੀ ਸਪੋਰਟ ਕਰ ਰਹੇ ਹਾਂ। ਜਿਹੜੇ ਅੱਜ ਉਹਨਾਂ ਦੇ ਵਲੰਟੀਅਰ ਬਣੇ ਖੜੇ ਨੇ, ਉਹ ਅੱਜ ਆ ਸਾਲ 2 ਸਾਲਾਂ ਜਦੋਂ ਸਰਕਾਰ ਬਣੀ ਉਦੋਂ ਲੱਗੇ ਨੇ ਨਾਲ। ਸਾਡੀਆਂ ਫੋਟੋਆਂ ਅੱਜ ਵੀ ਪਈਆਂ ਨੇ ਭਗਵੰਤ ਮਾਨ ਸਾਹਿਬ ਨਾਲ ਪਹਿਲੀਆਂ 'ਚ, ਜੋ 2014 ਦੇ ਇਲੈਕਸ਼ਨ ਉਹ ਜਿੱਤੇ ਨੇ। ਪਰ ਇਹ ਅੱਜ ਸਾਡੇ ਨਾਲ ਸ਼ਰੇਆਮ ਧੱਕਾ ਕਰ ਰਹੇ। ਕੋਈ ਗੱਲ ਨਹੀਂ, ਚਲੋ ਜੋ ਵੀ ਹੁਣ ਅੱਗੇ ਹੋਊਗਾ।
ਤੇ ਕੋਈ ਰਾਤ ਕੀ ਘਟਨਾ?
ਰਾਤ ਸਰ ਸਾਡੇ ਸਰਪੰਚ ਸਾਹਿਬ ਨੂੰ ਲੈ ਗਏ ਨੇ ਸਤਸੰਗ ਘਰ ਚੋਂ, ਕੋਈ ਗੱਲਬਾਤ ਕਰਨੀ ਸੀ। ਉੱਥੇ ਹੀ ਸਰ ਦਬਾਅ ਪਾਇਆ ਗਿਆ ਡੀਐਸਪੀ ਸਾਹਿਬ ਦਾ।
ਕਿਹਨੂੰ ਦਬਾਅ ਪਾਇਆ? ਕੀ ਨਾਮ ਸੀ ਉਹਨਾਂ ਦਾ ਜੀ?
ਉਹਨਾਂ ਦਾ ਗੁਰਮੇਲ ਸਿੰਘ ਸੀ, ਠੀਕ ਹੈ ਜੀ।
ਕੀ ਕਿਹਾ ਗਿਆ ਜੀ?
ਸਰ, ਉਹਨਾਂ ਨੂੰ ਕਿਹਾ ਗਿਆ ਵੀ ਸਰ, ਉਹਨਾਂ ਨੂੰ ਕਿਹਾ ਗਿਆ ਵੀ ਸਾਨੂੰ 2.5-2.5 ਸਾਲ ਤੇ ਸਹਿਮਤੀ ਕਰੀ ਜਾਵੇ। ਸਰ ਦੇਖੋ, ਵੋਟਾਂ ਜਿੱਤੋ ਤੁਸੀਂ, 2.5-2.5 ਸਾਲ ਕਿਉਂ ਕਰੀ ਜਾਵੇ? ਨਾਲੇ ਉਹ ਸਰਪੰਚ ਹੀ ਨਹੀਂ ਖੜੇ ਨਾ ਜਿਨ੍ਹਾਂ ਦੀ ਸਹਿਮਤੀ ਕਰਾ ਰਹੇ ਸੀ। ਤੇ ਬਾਕੀ ਸਾਡੀ ਜਨਤਾ ਨਹੀਂ ਨਾ ਉਹਨਾਂ ਨੂੰ ਪਸੰਦ ਕਰਦੀ। ਕੋਈ ਪਿੰਡ 'ਚ ਕੋਈ ਕੰਮ ਨਹੀਂ ਕਰਿਆ ਨਾ ਉਹਨਾਂ ਨੇ। 15 ਸਾਲ ਹੋ ਗਏ ਉਹਨਾਂ ਨੂੰ, 15 ਸਾਲ ਹੋ ਗਏ ਉਹਨਾਂ ਨੂੰ ਮੈਂਬਰ ਬਣਦਿਆਂ ਨੂੰ, ਅੱਜ ਤੱਕ ਕੋਈ ਕੰਮ ਨਹੀਂ ਕਰਿਆ, ਉਹਨਾਂ ਦੀ ਸਹਿਮਤੀ ਕਿਵੇਂ ਹੋ ਜੂਗੀ? ਸਰ, ਚੋਣ ਲੜ ਲਓ, ਠੀਕ ਆ, ਜੋ ਫਤਵਾ ਦੇਣਗੇ ਲੋਕ ਸਾਨੂੰ ਮਨਜ਼ੂਰ ਆ।
ਹੁਣ ਪ੍ਰਸ਼ਾਸਨ ਨੇ ਤੁਹਾਡੇ ਚੋਣ ਨਿਸ਼ਾਨ ਜਿਹੜੇ ਉਹਨੂੰ ਦੇ ਦਿੱਤੇ ਗਏ ਨੇ, ਹੁਣ ਤੁਸੀਂ ਕੀ ਮੰਨਦੇ?
ਸਰ, ਚੋਣ ਨਿਸ਼ਾਨ ਤਾਂ ਦੇ ਦਿੱਤੇ ਜੀ ਸਾਨੂੰ, ਪਰ ਸਾਨੂੰ ਹਲੇ ਵੀ ਥੋੜਾ ਡਾਊਟ ਆ ਵੀ ਦੇਖੋ ਬੈਲਟ ਪੇਪਰ ਅੱਗੇ ਛਪ ਕੇ ਆਉਂਦੇ ਆ ਜਾਂ ਕਿਵੇਂ ਆ, ਵੀ ਹਲੇ ਪਰ ਸਾਨੂੰ ਡਾਊਟ ਆ।
ਇਹ ਕੀ ਨਾਮ ਹੈ ਜੀ?
ਮੇਰਾ ਨਾਮ ਧਰਮਪਾਲ ਜੀ।
ਕਿਹੜਾ ਪਿੰਡ ਹੈ ਜੀ?
ਰਾਮਪੁਰਾ।
ਕੀ ਗੱਲ ਹੋਈ ਹੈ ਜੀ ਅੱਜ?
ਗੱਲ ਕੀ ਹੋਈ, ਕਾਗਜ਼ੇ ਗਾਇਬ ਕਰਤੇ ਤੇ ਸਾਡੇ, ਵਾਰਡ ਏ ਗਾਇਬ ਕਰਤੇ ਸਾਡੇ।
ਸੱਤ ਵਾਰਡ।
ਸੱਤ ਵਾਰਡ।
ਕਹਿਣਾ ਕੀ ਕਹਿ ਗਿਆ ਤੁਹਾਨੂੰ ਪ੍ਰਸ਼ਾਸਨ?
ਪ੍ਰਸ਼ਾਸਨ ਤਾਂ ਕਹਿੰਦਾ ਜਾਓ ਘਰ ਨੂੰ।
ਭੱਜ ਕੇ ਰੋਕੇ ਨੇ।
ਭੱਜ ਕੇ ਰੋਕੇ ਨੇ, ਫਿਰ ਅਸੀਂ ਗੇਟ ਬੰਦ ਕਰ ਕਰਕੇ।
ਜੀ, ਹੁਣ ਤੁਹਾਨੂੰ ਦੇ ਦਿੱਤੇ ਗਏ ਨੇ?
ਹੁਣ ਦੇਤੇ ਜੀ।
ਚੋਣ ਨਿਸ਼ਾਨ ਦੇ ਦਿੱਤਾ?
ਚੋਣ ਨਿਸ਼ਾਨ ਦੇਤੇ।
ਕਿਸ ਤਰ੍ਹਾਂ ਦੇਖਦੇ ਹੋ, ਪਹਿਲਾਂ ਨਾ ਦੇਣਾ ਤੇ ਹੁਣ ਦੇ ਦੇਣਾ?
ਉਹ ਤਾਂ ਹੁਣ ਦੀਂਹਦੀ ਹੀ ਆ, ਦੁਨੀਆ ਬੌਲੀ ਤਾਂ ਨਹੀਂ ਹੈਗੀ ਵੀ ਧੱਕੇਸ਼ਾਹੀ ਹੈ ਇਹ, ਹੋਰ ਕੀ ਹੈ। ਵੀ ਇਹ ਵਗ ਜਾਣਗੇ ਚੁੱਪ ਕਰਕੇ, ਉਹਨਾਂ ਨੂੰ ਜਿਤਾ ਦਾਂਗੇ ਦੋਨਾਂ ਨੂੰ, ਇਹ ਘਰੇ ਬਹਿ ਜਾਣਗੇ।
ਗਲੀ ਚੋਂ ਮੋੜ ਕੇ ਲੈ ਕੇ ਆਉਂਦੇ ਨੇ।
ਹੁਣ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਦੇ ਚੀਜ਼ਾਂ ਦੇ ਨਾਲ?
ਬਸ ਅਸੀਂ ਕੀ ਮੰਗ ਕਰਨੀ ਹੈ, ਇਲੈਕਸ਼ਨ ਹੋਵੇ ਸਹੀ ਤਰੀਕੇ ਨਾਲ, ਹੋਰ ਅਸੀਂ ਕੀ ਮੰਗ ਕਰਨੀ ਹੈ?
ਹਾਲੇ ਵੀ ਤੁਹਾਨੂੰ ਡਰ ਲੱਗਦਾ ਵੀ
ਅਜੇ ਬਹੁਤ ਡਰ ਲੱਗਦਾ। ਰਾਤ ਸਾਡੇ ਤੇ ਇੰਨਾ ਉਹ ਚੱਲਿਆ ਹੈ ਵੀ ਇਹਦਾ ਗੱਲ ਕਰ ਵੀ ਸਾਡੇ ਇੱਕ ਦਿਨ ਉੱਥੋਂ ਬੰਦੇ ਨੂੰ ਕੱਢ ਲਿਆਏ ਅਸੀਂ।
ਕੀ ਗੱਲ ਹੋਈ ਜੀ ਰਾਤ?
ਰਾਤ ਡਿਪਟੀ ਇੰਸਪੈਕਟਰ ਅਰ ਇਹਨਾਂ ਦੇ ਬੰਦੇ 10-12।
ਜੀ।
ਉਹਦਾ ਗੱਲ ਕਰੋ ਵੀ ਅਸੀਂ ਸਾਡੀ ਗਰੀਬ ਜਨਤਾ ਪੈ ਗਈ ਫਿਰ ਟੁੱਟ ਕੇ ਉਧਰ ਨੂੰ।
ਕੀ ਮਸਲਾ ਹੋਇਆ ਜੀ ਰਾਤ? ਕਿਹਦੇ ਘਰੇ ਗਏ, ਕੀ ਗੱਲ ਹੋਈ ਸੀ?
ਕਿਸੇ ਦੇ ਘਰੇ ਨਹੀਂ ਗਏ, ਸਤਸੰਗ ਘਰ ਚ ਬੁਲਾਏ ਤੇ।
ਠੀਕ ਹੈ ਜੀ।
ਆ ਸਾਡਾ ਕੈਂਡੀਡੇਟ।
ਜੀ।
ਉੱਥੇ ਜੀ ਬੁਲਾ ਕੇ ਨਾਲ ਅਸੀਂ 6-7 ਬੰਦੇ ਵਗ ਗਏ। ਅਸੀਂ ਤਾਂ ਪਰਾਂ ਸਾਈਡ ਤੇ ਬੈਠੇ, ਚੱਲ ਇਹਨਾਂ ਗੱਲਾਂ ਕਰਨੀਆਂ ਤਾਂ ਕਰਨੀਆਂ, ਅਸੀਂ ਥੋੜ੍ਹੋ ਕਰਨੀਆਂ ਤੀਆਂ। ਚਲੋ ਜੀ, ਗੱਲਾਂ ਬਾਤਾਂ ਕਰੀਆਂ, ਉਹਨੂੰ ਕਹਿੰਦੇ ਤੂੰ ਇਹਨੂੰ ਪ੍ਰਧਾਨ, ਸਰਪੰਚ ਬਣਾ ਦੇ, ਇਹਨੂੰ ਦੇ ਦੇ 2.5 ਸਾਲ। ਉਹ ਕਹਿੰਦਾ ਜਿਹੜੀ ਮੇਰੇ ਮਗਰ ਜਨਤਾ ਫਿਰਦੀ ਹੈ, ਉਹਨੂੰ ਮੈਂ ਕੀ ਜਵਾਬ ਦੇਊਂ? ਤੜਕੇ ਐਂ ਕਰੋ, ਥਾਈ 'ਚ ਆ ਜਿਓ, ਉੱਥੇ ਇਕੱਠ ਕਰ ਲਾਂਗੇ, ਜਿਵੇਂ ਭਾਈਚਾਰਾ ਕਹੂਗਾ ਮੈਂ ਰੋਡ ਕਰ ਲੂੰਗਾ।
ਜੀ, ਤੁਹਾਨੂੰ ਐ ਲੱਗਦਾ ਵੀ ਉਮੀਦਵਾਰ ਦੇ ਕਾਗਜ਼ ਵਾਪਸ ਲੈਣ ਲਈ ਜਿਹੜਾ ਪ੍ਰੈਸ਼ਰ ਬਣਾਇਆ ਜਾ ਰਿਹਾ ਸੀ ਰਾਤ?
ਇਹ ਪਤਾ ਨਾ, ਉਮੀਦਵਾਰ ਦੇ ਨਹੀਂ ਜੀ, ਵਰਕਰਾਂ ਦੇ ਆ ਜਿਹੜੇ ਕੈਂਡੀਡੇਟ ਨੇ।
ਕੈਂਡੀਡੇਟ। ਹਾਂਜੀ, ਹਾਂ।
ਉਹਨਾਂ ਦੇ।
ਜੀ।
ਦੋ ਵਾਰਡਾਂ ਦੇ ਖਤਮੇ ਕਰਤੇ ਤੇ ਸੱਤ ਦਾ, ਪੰਜ ਦਾ।
ਜਿਹੜੇ ਬਾਕੀ ਮੈਂਬਰ ਵਗੈਰਾ ਜਾਂ ਸਰਪੰਚ ਨੇ ਚੋਣ ਨਿਸ਼ਾਨ ਦੇ ਦਿੱਤੇ ਗਏ ਨੇ?
ਹਾਂ ਜੀ, ਹੁਣ ਦੇ ਦਿੱਤੇ।
ਹਾਂ, ਪਹਿਲਾਂ ਵੀ ਦਿੱਤੇ ਨਹੀਂ ਗਏ ਜੀ?
ਪਹਿਲਾਂ ਤਾਂ ਜਵਾਬ ਦੇ ਕੇ ਤੇ ਖਾਸ ਐਂ ਵੀ ਕਹਤਾ ਸੀ ਵੀ ਜਾਓ ਘਰ ਨੂੰ।
ਕੈ ਵਜੇ ਤੱਕ ਤੁਹਾਨੂੰ ਕਿਹਾ ਗਿਆ ਜੀ?
ਸਾਨੂੰ ਜੀ ਇਹ ਕਿਹੜਾ ਟਾਈਮ ਦਿੱਤੀ ਉਦੋਂ? 5 ਕੁ ਵਜੇ ਜਵਾਬ ਦਿੱਤਾ ਜੀ ਵੀ ਜਾਓ, ਹੋਰ ਸਾਰੇ ਬੰਦੇ ਤੋਰ ਤੇ।
ਬਾਕੀ ਕੈਂਡੀਡੇਟਾਂ ਨੂੰ ਕੈ ਵਜੇ ਤੱਕ ਚੋਣ ਨਿਸ਼ਾਨ ਦਿੱਤੇ ਗਏ ਨੇ ਜੀ?
ਬਸ ਜੀ, ਲਾਸਟ ਸਾਡਾ ਲਾਇਆ ਸੀ ਇਹਨਾਂ ਨੇ ਥੱਲੇ ਇਹ।
ਜਿਹੜੇ ਬਾਕੀ ਪਿੰਡਾਂ ਨੂੰ ਜੀ, ਉਹ ਕੈ ਵਜੇ ਤੱਕ ਦਿੱਤੇ ਗਏ?
ਉਹ 5:30 ਵਜੇ ਨਿਬੜੇ, ਸਾਡੀ ਫਾਈਲ ਥੱਲੇ ਲਾਈ ਤੇ ਇਹਨਾਂ ਨੇ ਆ ਗੜਬੜ ਕਰਨ ਦੇ ਮਾਰਿਆਂ ਨੇ।
5:30 ਵਜੇ ਤੱਕ ਨਿਬੜ ਗਿਆ ਸੀ। ਹੋਏ ਤੇ ਜੀ 9:30।
ਠੀਕ।